ਮਹਾਸ਼ਿਵਰਾਤਰੀ ਦੇ ਮੌਕੇ ਦੇ ਉੱਤੇ Maa Jagdamba Mandir Sector 67 ਵਿਖੇ Shivratri ਦਾ ਤਿਉਹਾਰ ਬਹੁਤ ਹੀ ਧੂਮਧਾਮ ਨਾਲ ਮਨਾਇਆ ਗਿਆ। ਇਸ ਮੌਕੇ ਦੇ ਉੱਤੇ ਸ਼ਰਧਾਲੂਆਂ ਲਈ, ਜਿਨ੍ਹਾਂ ਨੇ ਵਰਤ ਰੱਖਿਆ ਸੀ, ਉਹਦੇ ਲਈ ਕੁੱਟੂ ਦੇ ਆਟੇ ਦੇ ਪਕੌੜੇ, ਦੁੱਧ ਦਾ ਲੰਗਰ ਅਟੂਟ ਵਰਤਾਇਆ ਗਿਆ। ਬੰਮ ਬੰਮ ਭੋਲੇ ਦੇ ਨਾਅਰਿਆਂ ਨਾਲ ਮੰਦਰ ਪਰਿਸਰ ਗੂੰਜ ਉੱਠਿਆ।
ਜੈਕਾਰਾ ਭੋਲੇ ਭੰਡਾਰੀ ਦਾ। ਬੋਲ ਸਾਚੇ ਦਰਬਾਰ ਕੀ ਜੈ। ਜੈਕਾਰਾ ਭੋਲੇ ਭੰਡਾਰੀ ਦਾ। ਬੋਲ ਸਾਚੇ ਦਰਬਾਰ ਕੀ ਜੈ। ਹਰ ਹਰ ਮਹਾਦੇਵ, ਹਰ ਹਰ, ਹਰ ਹਰ, ਹਰ ਹਰ ਮਹਾਦੇਵ।
ਬੰਮ ਬੰਮ ਭੋਲੇ, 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 ਬੰਮ ਬੰਮ ਭੋਲੇ। ਜੈਕਾਰਾ ਵੀਰ ਬਜਰੰਗੇ, ਜੈਕਾਰਾ ਵੀਰ ਬਜਰੰਗੇ।
ਹਰਬੰਸ ਲਾਲ ਕਾਲੀਆ, ਮੰਦਰ ਮਾਂ ਜਗਦੰਬੇ ਮੰਦਰ Sector 67 Mohali. ਅੱਜ ਬਹੁਤ ਹੀ ਮਹਾਨ ਇਤਿਹਾਸਕ ਦਿਨ ਹੈ, Shivratri ਹੈ। ਆਪ ਸਾਰੀ ਸੰਗਤ ਨੂੰ ਮੈਂ ਬਹੁਤ ਬਹੁਤ ਮੁਬਾਰਕਾਂ ਦਿੰਦਾ ਤੇ ਜਿਨ੍ਹਾਂ ਨੇ ਅੱਜ ਇੱਥੇ ਵੱਧ ਚੜ੍ਹ ਕੇ ਹਿੱਸਾ ਲਿਆ ਤੇ ਬਹੁਤ ਬਹੁਤ ਸਾਰੀ ਸੰਗਤ ਦਾ ਧੰਨਵਾਦ। ਇਹਨਾਂ ਦੀ ਸਹਿਯੋਗ ਦੇ ਨਾਲ ਹੀ ਜੋ ਮੰਦਰ ਦੀ ਉਸਾਰੀ ਦਾ ਕੰਮ ਇਹ ਜੋ ਸਿਰੇ ਚੜ੍ਹ ਰਿਹਾ ਹੈ, ਇਹਨਾਂ ਦੇ ਸਹਿਯੋਗ ਦੇ ਨਾਲ ਹੀ ਚੜ੍ਹ ਰਿਹਾ ਹੈ। ਬਾਕੀ ਮੇਰੀ ਮੰਦਰ ਕਮੇਟੀ ਬਹੁਤ ਹੀ ਅੱਛਾ ਸਹਿਯੋਗ ਦੇ ਰਹੀ ਹੈ, ਜਿਹਨਾਂ ਦੇ ਸਹਿਯੋਗ ਦੇ ਨਾਲ ਅਸੀਂ ਅੱਜ ਇੱਥੇ ਪਹੁੰਚੇ ਹਾਂ। ਤੇ ਹੁਣ ਸਾਡੇ ਪੁਜਾਰੀ ਜੀ ਵੀ ਬਹੁਤ ਅੱਛੇ ਹੈ, ਜਿਨ੍ਹਾਂ ਦੇ ਸਹਿਯੋਗ ਦੇ ਨਾਲ ਸਾਨੂੰ ਬਹੁਤ ਹੈਲਪ ਹੋ ਰਹੀ ਹੈ ਉਸਾਰੀ ਦੇ ਕੰਮ ਵਾਸਤੇ। ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦੀ ਹਾਂ।
ਅੱਜ ਸਪੈਸ਼ਲ ਪ੍ਰਸ਼ਾਦ ਆਪਾਂ ਦੇਖਿਆ ਵੰਡਿਆ ਰਿਹਾ, ਕੀ ਪ੍ਰਸ਼ਾਦ ਦਿੱਤਾ ਗਿਆ ਹੈਗਾ?
ਅੱਜ ਭੋਲੇਨਾਥ ਦੇ ਪ੍ਰਸ਼ਾਦ ਜਿਹੜਾ ਇਹ ਦੁੱਧ ਦਾ, ਫਰੂਟ ਦਾ ਤੇ ਪਕੌੜਿਆਂ ਦਾ ਤੇ ਬਹੁਤ ਹੀ ਮਤਲਬ ਕਿ ਸ਼ਰਧਾ ਤੇ ਭਾਵਨਾ ਦੇ ਨਾਲ ਲੋਕਾਂ ਨੇ ਇਕੱਠਾ ਕਰਕੇ ਦਿੱਤਾ ਸਾਨੂੰ। ਇੱਕ ਵੀ ਮਤਲਬ ਕਿ ਕੋਈ ਵੀ ਸਾਰੀ ਸੰਗਤ ਦੇ ਸਹਿਯੋਗ ਦੇ ਨਾਲ ਜੋ ਵੀ ਇਹ ਪ੍ਰਸ਼ਾਦ ਜਿਹੜਾ ਸਾਰਾ ਵਰਤ ਰਿਹਾ, ਬੜੇ ਪਿਆਰ ਪ੍ਰੇਮ ਦੇ ਨਾਲ, ਸ਼ਰਧਾ ਦੇ ਨਾਲ ਮੱਥਾ ਟੇਕਣ ਸੰਗਤ ਆਈ ਹੈ। ਅਸੀਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦੀ ਹਾਂ, ਬਹੁਤ ਬਹੁਤ ਸ਼ੁਕਰੀਆ ਕਰਦੇ ਹਾਂ ਕਿ ਸੰਗਤ ਇੰਨੇ ਪਿਆਰ ਪ੍ਰੇਮ ਦੇ ਨਾਲ ਆ ਰਹੀ ਹੈ ਤੇ ਸ਼ਰਧਾ ਦੇ ਨਾਲ ਆਪਣੇ ਜੋ ਮਨੋਕਾਮਨਾ ਹੈ ਜਿਨ੍ਹਾਂ ਸੰਗਤ ਦੀ, ਉਹ ਸਾਰੀਆਂ ਹੀ ਇਹ ਬਾਬਾ ਜੀ ਪੂਰੇ ਕਰਦੇ ਨੇ ਤੇ ਅਸੀਂ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦੀ ਹਾਂ।
ਤੇ ਪ੍ਰਧਾਨ, ਜਿਹੜਾ ਪ੍ਰਸ਼ਾਦ ਵੰਡ ਰਹੇ, ਇਹ ਕੁੱਟੂ ਦੇ ਆਟੇ ਦਾ, ਆਪਾਂ ਵਰਤ ਵਾਲੇ ਵੀ ਖਾ ਸਕਦੇ?
ਵਰਤ ਵਾਲੇ ਵੀ ਇਹਨੂੰ ਸਾਰੇ ਹੀ ਲੈ ਸਕਦੇ ਆ। ਵਰਤ ਵਾਲਾ ਸਪੈਸ਼ਲ ਅਸੀਂ ਬਣਾਇਆ, ਬਾਕੀ ਭੋਲੇ ਸ਼ੰਕਰ ਦਾ ਪ੍ਰਸ਼ਾਦ ਜਿਹੜਾ ਹੈ ਉਹ ਨਹੀਂ ਅਸੀਂ ਨਹੀਂ ਬਣਾਇਆ ਹਜੇ, ਤੇ ਇਸ ਕਰਕੇ ਇਹ ਸਾਰੇ ਵਰਤ ਵਾਲਿਆਂ ਦੇ ਹੀ ਅਸੀਂ ਪਹਿਲ ਦੇ ਆਧਾਰ ਤੇ ਅਸੀਂ ਬੱਚਿਆਂ ਦਾ, ਜਿਨ੍ਹਾਂ ਦਾ ਇਹ ਬੱਚਿਆਂ ਦਾ ਜਿਹੜੇ ਨਵੀਂ ਪੀੜ੍ਹੀ ਹੈ, ਨੌਜਵਾਨ ਪੀੜ੍ਹੀ ਹੈ, ਉਹ ਬਹੁਤ ਸਹਿਯੋਗ ਦੇ ਰਹੀ ਹੈ। ਬਹੁਤ ਮਤਲਬ ਕਿ ਉਹਨਾਂ ਦੇ ਆਪ ਮਨ ਦੇ ਵਿੱਚ ਉਤਸ਼ਾਹ ਹੈ ਕਿ ਅਸੀਂ ਮੰਦਿਰ ਦੇ ਵਿੱਚ ਜਾ ਕੇ ਸ਼ਰਧਾ ਭਾਵਨਾ ਦੇ ਨਾਲ ਆਪਣਾ ਪਹੁੰਚੀਏ।
ਮੰਦਿਰ ਦਾ ਕਪਾਟ ਕਦੋਂ ਖੋਲ੍ਹਿਆ ਗਿਆ? ਸਵੇਰੇ ਅੱਜ ਕਿੰਨੇ ਵਜੇ ਤੋਂ ਮੰਦਿਰ?
ਸਵੇਰੇ 4-5 ਵਜੇ ਤੋਂ ਕਪਾਟ ਜਿਹੜੇ ਖੁੱਲ੍ਹੇ ਹੈ ਤੇ ਸ਼ਾਮ ਨੂੰ ਜਿਹੜੀ ਹੈ ਇਹਦੀ ਚਾਰ ਪਹਿਰ ਦੀ ਪੂਜਾ ਕੀਤੀ ਜਾਏਗੀ। 10 ਵਜੇ ਤੋਂ ਲੈ ਕੇ ਸਵੇਰੇ 4 ਵਜੇ ਤੱਕ ਚਾਰ ਪਹਿਰ ਦੀ ਪੂਜਾ ਹੋਏਗੀ ਤੇ ਸਾਰੇ ਬੜੇ ਸ਼ਰਧਾ ਭਾਵਨਾ ਨਾਲ ਰਾਤ ਨੂੰ।
ਦੇਖਾ ਗਿਆ
ਤੇ ਕੱਲ੍ਹ ਜਿਹੜਾ ਹੈ, ਕੱਲ੍ਹ ਸਵੇਰੇ ਹਵਨ ਤੇ ਨਾਲ ਹੀ ਕੱਲ੍ਹ ਕੜ੍ਹੀ ਚਾਵਲ ਦਾ ਭੰਡਾਰਾ ਸਾਡਾ ਬੜੇ ਇਹਦੇ ਸੰਗਤ ਦੇ ਸਹਿਯੋਗ ਦੇ ਨਾਲ ਹੀ ਹੋਣਾ। ਉਹ ਵੀ ਸਾਰੀ ਸੰਗਤ ਦਾ ਅਸੀਂ ਬਹੁਤ ਧੰਨਵਾਦੀ ਹਾਂ ਜੀ, ਬਹੁਤ ਧੰਨਵਾਦ।
ਤੇ ਸ਼ਿਵ ਭੋਲੇ ਦੀ ਆਸਥਾ ਦੇ ਬਾਰੇ ਗੱਲ ਕੀਤੀ ਜਾਏ, ਕੀ ਕਹਿਣਾ ਚਾਹੋਗੇ?
ਸ਼ਿਵ ਭੋਲੇ ਤਾਂ ਇਹ ਤਾਂ ਸਾਰੇ ਮਤਲਬ ਕਿ ਸ੍ਰਿਸ਼ਟੀ ਦੇ ਦਾਤਾ ਹੀ ਇਹੀ ਹੈ ਨਾ ਜੀ। ਤੇ ਜੋ ਮਤਲਬ ਕਿ ਇਹ ਦੇ ਸਕਦੇ ਆ, ਉਹ ਕੋਈ ਨਹੀਂ ਦੇ ਸਕਦਾ। ਜੋ ਭਾਵਨਾ ਹੈ ਮੰਦਿਰ ਮਨ ਦੇ ਵਿੱਚ ਜਿਹੜੀ ਹੈ ਨਾ ਭਾਵਨਾ, ਸ਼ਰਧਾ, ਇਹ ਹੋਣੀ ਚਾਹੀਦੀ ਹੈ। ਮਨ ਨੂੰ ਝੁਕਾਓ, ਮਨ ਦੇ ਝੁਕਾਉਣ ਦੇ ਨਾਲ ਹੀ ਤੁਹਾਨੂੰ ਪ੍ਰਾਪਤੀ ਹੋਏਗੀ, ਐਦਾਂ ਕੁਝ ਨਹੀਂ ਮਿਲੇਗਾ। ਅਸੀਂ ਤਾਂ ਕਹਿੰਦੇ ਵੀ ਮਨ ਦੇ ਨਾਲ ਆਪਣਾ ਜੋ ਵੀ ਹੈ ਕੰਮ ਕਰਨਾ ਹੈ ਤੇ ਉਹਨੂੰ ਭਾਵਨਾ ਦੇ ਨਾਲ ਕਰੋ ਜੋ ਵੀ ਕੰਮ ਕਰਨਾ ਹੈ। ਬਾਕੀ ਜੇ ਤੁਹਾਡੀ ਮਨ ਦੇ ਵਿੱਚ ਭਾਵਨਾ ਹੈ ਤੇ ਤੁਹਾਡੇ ਪ੍ਰਮਾਤਮਾ ਆਪਣੇ ਆਪ ਹੀ ਸਹਿਯੋਗ ਦਿੰਦਾ ਹੈ ਤੇ ਤੁਹਾਨੂੰ ਆਪਣੇ ਆਪ ਹੀ ਉਹਨਾਂ ਨੇ ਆਪਣੇ ਆਪ ਹੀ ਤੁਹਾਡੀ ਮੰਜ਼ਿਲ ਤੇ ਪਹੁੰਚਾਉਣਗੇ ਉਹ, ਕਿਸੇ ਦੀ ਇਹ ਨਹੀਂ ਕਰਨ ਦੀ ਲੋੜ।
ਪ੍ਰਧਾਨ ਜੀ, ਅਸੀਂ ਦੇਖ ਰਹੇ ਕਿ ਮੰਦਿਰ ਦਾ ਜਿਹੜਾ ਦਰਬਾਰ ਹੈ ਬਹੁਤ ਸੋਹਣਾ ਬਣ ਰਿਹਾ, ਮਤਲਬ ਕਿ ਅੱਛੀ ਸੰਗਤ ਦਾ ਸਹਿਯੋਗ ਹੈ, ਕੀ ਹੈ?
ਸੰਗਤ ਦਾ ਸਹਿਯੋਗ, ਸਾਰੀ ਸੰਗਤ, ਸਾਡੇ 67 ਸੈਕਟਰ ਵਾਸੀਆਂ ਦਾ, ਕਮੇਟੀ ਦਾ ਜ਼ਿਆਦਾ ਕਰਕੇ ਸਾਡਾ ਸਹਿਯੋਗ ਬਹੁਤ ਜ਼ਿਆਦਾ ਹੈ। ਇਹ ਬਹੁਤ ਮਿਹਨਤ ਕਰ ਰਹੀ ਹੈ ਕਮੇਟੀ ਤੇ ਅਸੀਂ ਉਹਦੇ ਨਾਲ ਹੀ ਸਾਨੂੰ ਬਲ ਮਿਲ ਰਿਹਾ। ਬਾਕੀ 67 ਸੈਕਟਰ ਦੇ ਇਕੱਲਾ ਹਰ ਇੱਕ ਸੰਗਤ ਬਹੁਤ ਪਿਆਰ ਪ੍ਰੇਮ ਦੇ ਨਾਲ ਇਹ ਜਿੰਨਾ ਵੀ ਉਸਾਰੀ ਦਾ ਤੁਹਾਡੇ ਸਾਹਮਣੇ ਇਹ ਕੰਮ ਜਿੰਨਾ ਹੋ ਰਿਹਾ ਹੈ, ਇਹ ਸਾਰਾ ਉਹਨਾਂ ਦੇ। ਬਾਕੀ ਸਾਨੂੰ ਹੋਰ ਵੀ ਮਤਲਬ ਕਿ ਬਾਹਰੋਂ ਵੀ ਮਤਲਬ ਕਿ ਕਾਫੀ ਬੰਦੇ ਦਾ ਸਹਿਯੋਗ ਮਿਲ ਰਿਹਾ ਜੀ। ਅਸੀਂ ਉਹਨਾਂ ਦਾ ਸਾਰਿਆਂ ਦਾ ਧੰਨਵਾਦੀ ਹਾਂ, ਬਹੁਤ ਬਹੁਤ ਧੰਨਵਾਦ ਸਾਰੀ ਸੰਗਤ ਦਾ। ਮੈਂ ਸਾਰੀ ਕਮੇਟੀ ਦਾ ਤੇ ਸਾਰੀ ਸੰਗਤ ਦਾ, 67 ਵਾਸੀਆਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਜੀ।
ਮਹਿਲਾ ਮੰਡਲ ਦੀ ਗੱਲ ਕਰੀਏ ਪ੍ਰਧਾਨ ਜੀ, ਕਿੱਦਾਂ ਦਾ ਸਹਿਯੋਗ ਮਹਿਲਾ ਮੰਡਲ ਦੇਖਿਆ
ਮਹਿਲਾ ਮੰਡਲ ਦਾ ਵੀ ਬਹੁਤ ਮਤਲਬ ਕਿ ਸਹਿਯੋਗ ਹੈ ਜੀ ਸਾਨੂੰ। ਮਹਿਲਾ ਮੰਡਲ ਜੇ ਹੈ, ਮਹਿਲਾ ਮੰਡਲ ਸਾਡੀ ਹੈ ਜਿਹੜੀ ਹੈ, ਉਹ ਕੀਰਤਨ ਘਰ ਘਰ ਜਾ ਕੇ ਜੋ ਵੀ ਕਿ ਇੰਨਾ ਸਹਿਯੋਗ ਕਰਦੀ ਹੈ, ਸਾਰੇ ਮਤਲਬ ਕਿ ਉਹਨਾਂ ਜੋ ਵੀ ਤਿਲ ਫੁੱਲ ਸੰਗਤ ਦਿੰਦੀ ਹੈ ਸਾਰੇ।
आज भी ਕੀਰਤਨ ਕਰ ਰਹੀ ਹੈ ਜੀ?
ਹਾਂਜੀ, ਅਸੀਂ ਬਹੁਤ ਧੰਨਵਾਦੀ ਹਾਂ ਇਹਨਾਂ ਦੇ।
ਠੀਕ।
भगवान विष्णु मंगलम वृषभध्वजः मंगलम पार्वतीनाथ मंगलायस्तनो हरि। मैं पंडित टीकाराम शास्त्री, Maa Jagdamba Mandir Sector 67।
मुख्य पुजारी के रूप में यहाँ पर हूँ और आज Shivratri का पर्व है और प्रातः 4 बजे से भक्तों की बड़ी भीड़ लगी हुई है, क्योंकि भगवान शंकर को जल की धारा प्रिय है और भगवान शंकर ही सबका कल्याण करने वाले हैं। शिव का मतलब है कल्याण करने वाला। और यहाँ पर श्रद्धा से, विश्वास से सभी भक्त आ रहे हैं और अपनी आस्था से भगवान को कोई बेल पत्र, कोई बेल फल, कोई दूध, मतलब अनेक प्रकार की वस्तु भगवान को समर्पण कर रहे हैं और भगवान शिव का आशीर्वाद प्राप्त कर रहे हैं।
वीर बजरंगी, ਹਰ ਹਰ ਮਹਾਦੇਵ। ਜੈਕਾਰੇ ਵੀਰ ਬਜਰੰਗੀ, ਹਰ ਮਹਾਦੇਵ।